ਕੋਲ ਇੱਕ ਪਾਸੇ ਸਾਖੀਆਂ ਨੇ, ਇਤਿਹਾਸ ਹੈ, ਬਿਲਕੁਲ ਠੀਕ ਦੂਜੇ ਪਾਸੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮੁਕੰਮਲ ਬਾਣੀ ਹੈ। ਹੁਣ ਜਿਹੜੀ ਗੱਲਬਾਤ ਨੂੰ, ਇਤਿਹਾਸ ਨੂੰ, ਸਾਖੀ ਨੂੰ ਗੁਰਬਾਣੀ ਰਿਕਮੈਂਡ ਨਾ ਕਰੇ, ਤਸਦੀਕ ਨਾ ਕਰੇ, ਉਸ ਗੱਲ ਨੂੰ ਅਧੂਰੀ ਸਮਝ ਕੇ, ਛੋਟੀ ਸਮਝ ਕੇ ਜਾਂ ਰਲਾ ਸਮਝ ਕੇ ਉਹਨੂੰ ਛੱਡ ਦੇਣਾ ਚਾਹੀਦਾ ਹੈ। ਉਹਦਾ ਜ਼ਿਕਰ ਵਾਰ-ਵਾਰ ਨਹੀਂ ਕਰਨਾ ਚਾਹੀਦਾ। ਔਰ ਇਹ ਸਿੱਖੀ ਦੀ ਸੁੱਚੀ ਤੇ ਉੱਚੀ ਸੋਚ ਹੋਏਗੀ ਅਗਰ ਤੁਸੀਂ ਇਦਾਂ ਕਰੋ। ਗੁਰਬਾਣੀ ਪ੍ਰਥਮ, ਬਾਕੀ ਗੱਲਾਂ ਬਾਅਦ ਵਿੱਚ। ਅੱਜ ਮੈਂ ਗੱਲ ਕਰਨੀ ਚਾਹੁੰਦਾ ਭਗਤ ਧੰਨਾ ਜੀ ਦੇ ਸੰਬੰਧ ਵਿੱਚ, ਕਿਉਂਕਿ ਬਹੁਤ ਵਾਰੀ ਕਹਾਣੀਆਂ ਵਿੱਚੋਂ ਇਹ ਗੱਲ ਪੜ੍ਹਨ ਸੁਣਨ ਵਾਸਤੇ ਮਿਲਦੀ ਹੈ ਕਿ ਉਹਨਾਂ ਨੇ ਇੱਕ ਪੱਥਰ ਵਿੱਚੋਂ, ਅਗਰ ਇਹ ਗੱਲ ਕਹਿੰਦੇ ਵੀ ਜ਼ਰੇ ਜ਼ਰੇ ਵਿੱਚ ਉਹਨਾਂ ਨੇ ਰੱਬ ਨੂੰ ਪਾਇਆ, ਮਹਿਸੂਸ ਕੀਤਾ, ਹਰ ਪੱਥਰ ਵਿੱਚ ਉਹਨਾਂ ਨੇ ਉਸ ਪਰਮ ਸਤਾ ਨੂੰ ਮਹਿਸੂਸ ਕੀਤਾ, ਫਿਰ ਤੇ ਗੱਲ ਸੀ ਵੱਖਰੀ। ਪਰ ਅਸੀਂ ਇੱਕ ਪੱਥਰ ਦਾ, ਠਾਕੁਰ ਦਾ ਜ਼ਿਕਰ ਕਰਨੇ ਆ, ਜਿਹਨੂੰ ਸਾਡੇ ਹਿੰਦੂ ਵੀਰ ਕਹਿੰਦੇ ਨੇ ਠਾਕੁਰ, ਬਈ ਉਹਦੇ ਵਿੱਚੋਂ ਰੱਬ ਨੂੰ ਪਾਇਆ। ਇਹਦੇ ਮੁਤਲਕ ਮੈਂ ਕੋਈ ਗੱਲ ਕਰਨੀ ਚਾਹੁੰਦਾ। ਇੱਕ ਪਾਸੇ ਹੈ ਸਾਖੀ, ਉਹਦੇ ਨਾਲ ਭਾਈ ਗੁਰਦਾਸ ਜੀ ਦੀ ਪੌੜੀ ਵੀ ਰੱਖ ਲਈਏ, ਕਿਉਂਕਿ ਮੈਨੂੰ ਪਤਾ ਹੈ ਜਦੋਂ ਗੱਲ ਤੁਹਾਡੇ ਤੱਕ ਜਾਣੀ ਹੈ ਤੇ ਬਹੁਤਿਆਂ ਨੂੰ ਤੇ ਨਹੀਂ, ਪਰ ਥੋੜ੍ਹਿਆਂ ਨੂੰ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਬਾਰੇ ਥੋੜ੍ਹਾ ਬਹੁਤਾ ਪਤਾ ਹੋਏਗਾ। ਫਿਰ ਉਹ ਅੱਗੋਂ ਭਾਈ ਗੁਰਦਾਸ ਜੀ ਦੀ ਪੌੜੀ ਕੱਢ ਕੇ ਲਿਆਉਣਗੇ ਵੀ ਆਹ ਵੇਖੋ, ਭਾਈ ਗੁਰਦਾਸ ਜੀ ਲਿਖਦੇ ਨੇ ਵੀ ਪੱਥਰ ਵਿੱਚੋਂ ਪਾਇਆ। ਇੱਥੇ ਦੋ ਨੁਕਤੇ ਨੋਟ ਕਰ ਲਿਓ। ਭਾਈ ਗੁਰਦਾਸ ਸਾਹਿਬ ਮਹਾਨ ਨੇ, ਸਿਧਾਂਤਿਕ ਨੇ, ਵਿਦਵਾਨ ਨੇ, ਮਹਾਨ ਕਥਾਵਾਚਕ ਨੇ। ਉਹਨਾਂ ਦੇ ਕੋਲ ਇਹ ਲਿਆਕਤ ਹੈ, ਇਹ ਵਿਦਵਤਾ ਹੈ ਵੀ ਉਹ ਇੱਕ ਗੱਲ ਨੂੰ ਕਹਿਣ ਲੱਗਿਆਂ ਸੌ ਸੌ ਉਦਾਹਰਨਾਂ ਇਕੱਠੀਆਂ ਕਰਕੇ ਗੱਲ ਕਹਿਣ ਦਾ ਤਰੀਕਾ ਜਾਣਦੇ ਨੇ। ਵਿਦਵਾਨ ਬੰਦੇ ਦੀ ਇਹ ਨਿਸ਼ਾਨੀ ਹੈ। ਗੱਲ ਮੈਂ ਕਰ ਰਿਹਾ ਸਾਂ ਵੀ ਗੁਰੂ ਰਾਮਦਾਸ ਪਾਤਸ਼ਾਹ ਤੋਂ ਭਾਈ ਗੁਰਦਾਸ ਜੀ ਨੇ ਸਿੱਖੀ ਧਾਰਨ ਕੀਤੀ। ਗੁਰੂ ਅਰਜਨ ਪਾਤਸ਼ਾਹ ਤੋਂ ਸਿੱਖੀ ਦੇ ਸਿਧਾਂਤ, ਨੇਮ, ਨੁਕਤੇ ਉਹਨਾਂ ਨੇ ਸਿੱਖਣੇ ਸ਼ੁਰੂ ਕੀਤੇ। ਤੇ ਜ਼ਰੂਰੀ ਗੱਲ ਹੈ ਵੀ ਜੋ ਉਹਨਾਂ ਨੇ ਲਿਖਿਆ ਉਹ ਵੀ ਪੰਜਵੇਂ ਪਾਤਸ਼ਾਹ ਦੇ ਸਮੇਂ ਹੀ ਲਿਖਿਆ ਹੋਏਗਾ। ਭਾਈ ਗੁਰਦਾਸ ਜੀ ਦੀ ਲਿਖਤ, ਫੇਰ ਗੱਲ ਕਰ ਰਿਹਾ, ਬੜੀ ਮਹਾਨ ਹੈ, ਪਰ ਫਿਰ ਵੀ ਉਹ ਗੁਰਬਾਣੀ ਨਹੀਂ ਹੈ, ਕਿਉਂਕਿ ਉਹ ਗੁਰਦਾਸ ਮਤ ਹੈ, ਮੁਕੰਮਲ ਗੁਰੂ ਮਤ ਨਹੀਂ। ਤੇ ਗੁਰਬਾਣੀ ਹੈ ਜਿਹੜੀ, ਉਹ ਮੁਕੰਮਲ ਗੁਰੂ ਮਤ ਹੈ। ਇਸ ਗੱਲ ਦਾ ਸਬੂਤ ਇੱਥੋਂ ਮਿਲ ਜਾਂਦਾ ਹੈ ਵੀ ਅਗਰ ਭਾਈ ਗੁਰਦਾਸ ਜੀ ਦੀਆਂ ਵਾਰਾਂ ਗੁਰੂ ਬਾਣੀ ਦੇ ਬਰਾਬਰ ਹੁੰਦੀਆਂ ਤੇ ਗੁਰੂ ਅਰਜਨ ਪਾਤਸ਼ਾਹ ਨੇ ਭਗਤਾਂ, ਭੱਟਾਂ, ਗੁਰੂ ਸਾਹਿਬਾਨਾਂ ਦੀ ਬਾਣੀ ਨੂੰ ਤਰਤੀਬ ਦੇ ਕੇ ਇੱਕ ਗ੍ਰੰਥ ਤਿਆਰ ਕੀਤਾ, ਜਿਨ੍ਹਾਂ ਨੂੰ ਬਾਅਦ ਵਿੱਚ ਗੱਦੀ ਮਿਲ ਗਈ ਤੇ ਨਾਮ ਬਣ ਗਿਆ ਸ੍ਰੀ ਗੁਰੂ ਗ੍ਰੰਥ ਸਾਹਿਬ। ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਭਾਈ ਗੁਰਦਾਸ ਜੀ ਦੀ ਵਾਰ ਦਾ, ਕਬਿਤ ਦਾ ਥੋੜਾ ਬਹੁਤ ਅੰਗ ਹਿੱਸਾ ਜ਼ਰੂਰ ਮਿਲਣਾ ਚਾਹੀਦਾ ਸੀ, ਜੋ ਨਹੀਂ ਹੈ। ਫਿਰ ਵੀ ਭਾਈ ਗੁਰਦਾਸ ਜੀ ਵਿਦਵਾਨ ਨੇ, ਸਿਆਣੇ ਨੇ ਔਰ ਚਿੰਤਕ ਨੇ, ਫਿਲਾਸਫਰ ਨੇ। ਦੂਜਾ ਨੁਕਤਾ, ਇਹ ਵੀ ਸੰਭਾਵਨਾ ਨਾਲ ਲੈ ਕੇ ਚੱਲਣੀ ਚਾਹੀਦੀ ਹੈ ਵੀ ਪਹਿਲੇ ਭਾਈ ਗੁਰਦਾਸ ਸਾਹਿਬ ਜਿਹੜੇ ਪੰਜਵੇਂ ਪਾਤਸ਼ਾਹ ਤੋਂ ਸਿੱਖੀ ਲੈ ਕੇ, ਗੁਰੂ ਰਾਮਦਾਸ ਤੋਂ ਸਿੱਖੀ ਲੈ ਕੇ, ਪੰਜਵੇਂ ਪਾਤਸ਼ਾਹ ਤੋਂ ਸਿਧਾ ਸਿਧਾਂਤ ਸਿੱਖ ਕੇ ਤੇ ਛੇਵੇਂ ਪਾਤਸ਼ਾਹ ਦੇ ਸਮੇਂ ਜਿਹੜੇ ਚਲਾਣਾ ਕਰ ਜਾਂਦੇ ਨੇ, ਹੋ ਸਕਦਾ ਹੈ ਉਹਨਾਂ ਦੀਆਂ ਵਾਰਾਂ ਦੇ ਅੰਦਰ ਕਿਸੇ ਵਿਰੋਧੀ ਨੇ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ ਹੋਵੇ। ਅਗਰ ਇਹ ਗੱਲ ਵੀ ਹੈ ਤੇ ਫਿਰ ਵੀ ਉਹਨੂੰ ਅਧੂਰਾ ਸਮਝ ਕੇ, ਹੋਸ਼ਾ ਸਮਝ ਕੇ, ਮਿਲਾਵਟ ਸਮਝ ਕੇ ਛੱਡ ਦੇਣ ਦੇ ਵਿੱਚ ਭਲਾ ਹੈ। ਹੁਣ ਇੱਕ ਪਾਸੇ ਰੱਖ ਲਓ ਗੁਰੂ ਬਾਣੀ, ਦੂਜੇ ਪਾਸੇ ਰੱਖ ਲਓ ਇਤਿਹਾਸ ਦੀਆਂ ਸਾਖੀਆਂ, ਉਹ ਲਿਖੀਆਂ ਨੇ ਆਮ ਬੰਦੇ ਨੇ। ਗੁਰਬਾਣੀ ਗੁਰੂ ਸਾਹਿਬਾਨਾਂ ਦੀ ਤੇ ਗੁਰੂ ਅਰਜਨ ਪਾਤਸ਼ਾਹ ਭਗਤ ਧੰਨਾ ਜੀ ਦੇ ਸੰਬੰਧ ਵਿੱਚ ਜਿਹੜਾ ਨੁਕਤਾ ਦੇ ਰਹੇ ਨੇ, ਜੋ ਗੱਲਬਾਤ ਦੱਸ ਰਹੇ ਨੇ ਵੀ ਉਹਨਾਂ ਨੇ ਉਸ ਪਰਮ ਸਤਾ ਦੇ ਨਾਲ ਆਪਣੇ ਆਪ ਨੂੰ ਮਿਲਾਇਆ, ਮਹਾਂ ਸਾਗਰ ਦੇ ਅੰਦਰ ਆਪਣੇ ਆਪ ਨੂੰ ਲੀਨ ਕੀਤਾ, ਪਰ ਕਿਵੇਂ? ਉਹ ਜਿਹੜਾ ਨੁਕਤਾ ਹੈ ਨਾ, ਉਹ ਬਾਕਮਾਲ ਹੈ, ਉਹਨੂੰ ਸਮਝਣ ਦੀ ਕੋਸ਼ਿਸ਼ ਜ਼ਰੂਰ ਕਰਿਓ। ਔਰ ਇਹ ਜਿਹੜਾ ਸ਼ਬਦ ਹੈ ਇਹ ਆਸਾ ਰਾਗ ਦੇ ਅੰਦਰ ਹੈ, ਅੰਗ ਨੰਬਰ, ਪੇਜ ਨੰਬਰ ਚਾਰ ਸੌ ਅਠਾਸੀ ਦੇ ਉੱਤੇ ਹੈ। ਇਹਦੇ ਅੰਦਰ ਕੁਝ ਭਗਤਾਂ ਦੀ ਉਦਾਹਰਨ ਦੇ ਕੇ ਤੇ ਭਗਤ ਧੰਨਾ ਜੀ ਦਾ ਜ਼ਿਕਰ ਪਾਤਸ਼ਾਹ ਨੇ ਬਾਅਦ ਵਿੱਚ ਕਰ ਦਿੱਤਾ। ਨੰਬਰ ਇੱਕ ਦੇ ਉੱਤੇ ਕਹਿੰਦੇ ਨੇ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆੜ ਦਾਮ ਕੋ ਛੀਪਰੋ ਹੋਇਓ ਲਾ ਖੀਨਾ। ਅੱਧੇ ਦਾਮ ਦਾ, ਅੱਧੀ ਕੌਡੀ ਦਾ ਜਿਹਦਾ ਮੁੱਲ ਨਹੀਂ ਸੀ, ਉਹ ਲੱਖਾਂ ਦਾ ਬਣ ਗਿਆ ਗੋਬਿੰਦ ਦੇ ਗੁਣਾਂ ਨੂੰ ਆਪਣੇ ਅੰਦਰ ਜਗ੍ਹਾ ਦੇ ਕੇ, ਮਨ ਵਿੱਚ ਜਗ੍ਹਾ ਦੇ ਕੇ। ਲਓ ਜੀ, ਦੂਜਾ ਨੁਕਤਾ, ਬੁਣਨਾ ਤਨਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਇੱਥੇ ਭੁਲੇਖਾ ਨਾ ਖਾ ਜਿਓ ਕਿ ਕਬੀਰ ਜੀ ਨੇ ਕੱਪੜੇ ਨੂੰ ਬੁਣਨਾ ਛੱਡ ਕੇ ਤੇ ਬਸ ਉਹਨਾਂ ਨੇ ਉਹਦਾ ਨਾਂ ਜਪਣਾ ਸ਼ੁਰੂ ਕਰ ਦਿੱਤਾ, ਇਦਾਂ ਨਹੀਂ। ਤਿਆਗ ਕੇ ਕਿੱਥੋਂ? ਅੰਦਰੋਂ, ਮਨ ਦੇ ਵਿੱਚੋਂ ਹੱਥਾਂ ਦੇ ਨਾਲ ਕਿਰਤ ਕਰਦੇ ਨੇ। ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਇਸ ਗੱਲ ਦੇ ਉੱਤੇ ਉਹ ਪਹਿਰਾ ਦੇ ਰਹੇ ਨੇ। ਬੁਣਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਸੀ ਨੀਵੀਂ ਕੁਲ ਦਾ ਦੁਨਿਆਵੀ ਤੌਰ ਤੇ, ਲੋਕਾਂ ਦੇ ਤੇ ਬ੍ਰਾਹਮਣ ਦੇ ਕਹਿਣ ਦੇ ਮੁਤਾਬਕ, ਪਰ ਉਹ ਕਹਿਣ ਲੱਗੇ ਲੱਖਾਂ ਦਾ ਬਣ ਗਿਆ, ਭਇਓ ਗੁਣੀ ਗਹੀਰਾ, ਸਾਗਰ ਬਣ ਗਿਆ, ਗੁਣਾਂ ਦਾ ਸਾਗਰ ਬਣ ਗਿਆ। ਤੀਜੀ ਉਦਾਹਰਣ ਕਹਿਣ ਲੱਗੇ, ਰਵਿਦਾਸ ਢਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਮਾਇਆ ਕਿੱਥੋਂ ਛੱਡੀ? ਅੰਦਰੋਂ। ਜੁੱਤੀਆਂ ਗੰਢਣ ਦਾ ਕੰਮ ਕਰਦੇ ਨੇ, ਬਣਾਉਣ ਦਾ ਕੰਮ ਕਰਦੇ ਨੇ, ਬਾਹਰੋਂ ਕਮਾਉਣਾ ਨਹੀਂ ਛੱਡਿਆ, ਅੰਦਰੋਂ ਛੱਡਿਆ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਚੌਥਾ ਭਗਤ ਕਹਿਣ ਲੱਗੇ, ਸੈਨ ਨਾਈ ਬੁਤਕਾਰੀਆ। ਬੁੱਤੀਆਂ ਕੱਢਣ ਦਾ ਮਤਲਬ ਹੁੰਦਾ ਹੈ ਛੋਟੇ ਛੋਟੇ ਕੰਮ, ਮੈਸੇਜ ਦੇਣਾ, ਕੋਈ ਸਮਾਨ ਇੱਧਰ ਉੱਧਰ ਪਹੁੰਚਾਉਣਾ, ਪੁਰਾਣੇ ਸਮੇਂ ਦੀ ਗਾਥਾ, ਉਹਨੂੰ ਕਹਿ ਦਿੰਦੇ ਸੀ ਬੁੱਤੀਆਂ ਕੱਢਣਾ।
ਕਹਿੰਦੇ ਨੇ ਸੈਨ ਨਾਈ, ਨਾਈ ਜਾਤ ਦੇ ਨਾਲ ਉਹਨਾਂ ਦਾ ਸੰਬੰਧ ਹੈ। ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਚਾਰ ਭਗਤਾਂ ਦੀ ਐਗਜ਼ਾਮਪਲ ਬਣਾਈ। ਪਹਿਲਾ ਨਾਮਦੇਵ ਸਾਹਿਬ। ਹੁਣ ਗੱਲ ਇਹ ਸਰਵਣ ਕਰ ਲਓ ਵੀ ਇਹ ਹੋਏ ਕਦੋਂ ਨੇ, ਅੱਧੇ ਮਿੰਟ ਦਾ। ਨਾਮਦੇਵ ਸਾਹਿਬ ਜੀ ਦਾ ਜਿਹੜਾ ਇੱਕ ਜਨਮ ਹੈ, ਤਰੀਕ ਥੋੜ੍ਹੀ ਬਹੁਤੀ ਅੱਗੇ ਪਿੱਛੇ ਚੱਲਦੀ ਆ ਰਹੀ ਹੈ, ਪਰ ਅੰਦਾਜ਼ਨ ਜਿਹੜੀ ਉਹਨਾਂ ਦੀ ਤਰੀਕ ਮਹਾਨ ਕੋਸ਼ ਵਿੱਚੋਂ ਵੀ ਮਿਲਦੀ, ਉਹ ਸੰਨ ਬਾਰਾਂ ਸੌ ਇਕਹੱਤਰ ਦੀ ਮਿਲਦੀ ਹੈ। ਉਸ ਤੋਂ ਬਾਅਦ ਧੰਨਾ ਜੀ ਜਿਹੜੇ ਹੋਏ ਨੇ ਉਹ ਚੌਦਾਂ ਸੌ ਸੋਲਾਂ ਦੇ ਅੰਦਰ ਹੋਏ ਨੇ। ਇਹ ਯਾਦ ਰੱਖ ਲਿਓ, ਭਗਤ ਧੰਨਾ ਜੀ ਹੋਏ ਚੌਦਾਂ ਸੌ ਸੋਲਾਂ ਦੇ ਅੰਦਰ, ਨਾਮਦੇਵ ਸਾਹਿਬ ਉਹਨਾਂ ਤੋਂ ਪਹਿਲਾਂ ਹੋ ਚੁੱਕੇ ਨੇ। ਗੁਰੂ ਅਰਜਨ ਸਾਹਿਬ ਉਹਨਾਂ ਦੀ ਐਗਜ਼ਾਮਪਲ ਬਣਾ ਰਹੇ ਨੇ। ਕਬੀਰ ਸਾਹਿਬ ਵੀ ਭਗਤ ਧੰਨਾ ਜੀ ਤੋਂ ਪਹਿਲਾਂ ਹੋ ਚੁੱਕੇ ਨੇ ਤੇਰਾਂ ਸੌ ਅਠਾਨਵੇਂ ਦੇ ਅੰਦਰ। ਤੇ ਕਬੀਰ ਸਾਹਿਬ ਦੇ ਸਮਕਾਲੀ ਭਗਤ ਰਵਿਦਾਸ ਸਾਹਿਬ ਜੀ ਨੇ, ਉਹਨਾਂ ਦੀ ਜਨਮ ਤਰੀਕ ਦੇ ਬਾਰੇ ਮੇਰੇ ਕੋਲ ਬਿਊਰਾ ਨਹੀਂ, ਮੈਂ ਤਾਂ ਕਰਕੇ ਉਹਨਾਂ ਦੀ ਜਨਮ ਤਰੀਕ ਤੁਹਾਡੇ ਸਾਹਮਣੇ ਨਹੀਂ ਕਹਿ ਰਿਹਾ, ਪਰ ਹੈ ਉਹ ਕਬੀਰ ਸਾਹਿਬ ਦੇ ਸਮਕਾਲੀ, ਬਨਾਰਸ ਦੇ ਵਾਸੀ ਨੇ। ਤਿੰਨ ਭਗਤਾਂ ਤਿੰਨੇ ਹੀ ਚ ਪਹਿਲਾਂ ਹੋਏ। ਜਿਹੜੇ ਨੇ ਭਗਤ ਰਾਮਾਨੰਦ ਜੀ, ਉਹ ਤੇਰਾਂ ਸੌ ਛਿਆਹਠ ਵਿੱਚ ਹੋਏ ਨੇ। ਤੇ ਰਾਮਾਨੰਦ ਜੀ ਦੇ ਜਿਹੜੇ ਸ਼ਾਗਿਰਦ ਨੇ ਉਹ ਹੋਏ ਨੇ ਭਗਤ ਸੈਨ ਜੀ। ਚਾਰ ਭਗਤਾਂ ਦੀ ਉਦਾਹਰਣ ਨੇ ਨਾ, ਨਾਮਦੇਵ, ਕਬੀਰ, ਰਵਿਦਾਸ ਤੇ ਸੈਨ। ਤੇ ਸੈਨ ਜੀ ਵੀ ਤੇਰਾਂ ਸੌ ਛਿਆਹਠ ਦੇ ਲਗਭਗ ਹੀ ਹੋਏ ਨੇ, ਇੱਥੇ ਨੇੜੇ ਤੇੜੇ ਉਹਨਾਂ ਦਾ ਜਨਮ ਹੋਇਆ। ਤੋ ਹੁਣ ਜਿਹੜੇ ਧੰਨਾ ਜੀ ਨੇ ਉਹ ਹੋਏ ਚੌਦਾਂ ਸੌ ਤੇ ਸੋਲਾਂ ਦੇ ਅੰਦਰ। ਤੇ ਗੁਰੂ ਸਾਹਿਬ ਜੀ ਨੇ ਇਹਨਾਂ ਚਾਰ ਭਗਤਾਂ ਦੀ ਉਦਾਹਰਨ ਦੇ ਕੇ ਫੇਰ ਕਿਹਾ ਕਿ ਇਹ ਬਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ। ਇਹਨਾਂ ਚਾਰਾਂ ਭਗਤਾਂ ਦੀ ਸੋ ਸੁਣੀ, ਕਹਾਣੀਆਂ ਸੁਣੀਆਂ, ਉਹਨਾਂ ਦੇ ਸੰਬੰਧ ਵਿੱਚ ਸੁਣਿਆ ਵੀ ਉਹਨਾਂ ਨੇ ਐਵੇਂ ਐਵੇਂ ਰੱਬ ਦੇ ਨਾਲ ਆਪਣੇ ਆਪ ਨੂੰ ਮਿਲਾਇਆ, ਤੇ ਕਹਿਣ ਲੱਗੇ ਉੱਠ ਕੇ ਉਹਦੇ ਰਾਹ ਤੁਰ ਪਿਆ, ਭਾਵਨਾ ਬਣਾ ਕੇ ਉਹਦੇ ਗੁਣਾਂ ਨੂੰ ਅੰਦਰ ਵਸਾਉਣਾ ਸ਼ੁਰੂ ਕਰ ਦਿੱਤਾ। ਇਹ ਬਿਧ ਸੁਣ ਕੇ ਜਾਟ ਰੋਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹ ਸੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੇ ਬੋਲ। ਇਦੋਂ ਅੱਗੇ ਆਓ, ਭਗਤ ਧੰਨਾ ਜੀ ਤੋਂ ਪੁੱਛ ਲਈਏ ਵੀ ਭਗਤ ਧੰਨਾ ਜੀ ਤੁਸੀਂ ਆਪਣੇ ਬਾਰੇ ਦੱਸੋ, ਆਪਣੀ ਜੀਵਨੀ ਬਾਰੇ ਦੱਸੋ, ਤੁਸੀਂ ਦੱਸੋ ਕਿ ਉਸ ਮਹਾਂਸਾਗਰ ਦੇ ਅੰਦਰ ਲੀਨ ਹੋਏ ਤੇ ਕਿਵੇਂ ਹੋਏ। ਤੇ ਭਗਤ ਧੰਨਾ ਜੀ ਵੀ ਕਹਿੰਦੇ ਨੇ, ਜੋਤ ਸਮਾਏ ਸਮਾਣੀ ਜਾਂ ਕੇ ਛਲੀ ਪ੍ਰਭ ਪਹਿਚਾਨਿਆ। ਉਹ ਜਿਹੜਾ ਨਾ ਛਲਿਆ ਜਾਣ ਵਾਲਾ ਰੱਬ ਏ, ਮੈਂ ਉਹਨੂੰ ਪਹਿਚਾਨਿਆ। ਕਹਿਣ ਲੱਗੇ ਧੰਨੈ ਧੰਨ ਪਾਇਆ ਤਰਨੀਤਰ ਮਿਲ ਜਨ ਸੰਤ ਸਮਾਨਿਆ। ਮੈਂ ਚੰਗਿਆਂ ਦੀ ਸੰਗਤ ਦੇ ਅੰਦਰ ਰਹਿ ਕੇ ਉਹਦੇ ਗੁਣਾਂ ਨੂੰ ਅੰਦਰ ਧਾਰਨ ਕੀਤਾ ਤੇ ਲਓ ਜੀ ਆ ਮਿਲ ਗਿਆ। ਇਹ ਭਗਤ ਧੰਨਾ ਜੀ ਦੀ ਜ਼ੁਬਾਨੀ। ਹੁਣ ਇਦੋਂ ਅੱਗੇ ਆਓ, ਫੇਰ ਪੰਜਵੇਂ ਪਾਤਸ਼ਾਹ ਦਾ ਇੱਕ ਬੋਲ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਇਹ ਬੋਲ ਗਿਆਰਾਂ ਸੌ ਸੱਠ ਦੇ ਉੱਤੇ ਭੈ ਭੈਰੋਂ ਮਹਿਲਾ ਪੰਜਵਾਂ।
ਕਹਿਣ ਲੱਗੇ ਜੋ ਪਾਥਰ ਕੋ ਕਹਤੇ ਦੇਵ, ਜੋ ਪੱਥਰ ਨੂੰ ਹੀ ਦੇਵਤਾ ਮੰਨਦੇ ਨੇ, ਰੱਬ ਮੰਨਦੇ ਨੇ, ਭਗਵਾਨ ਮੰਨਦੇ ਨੇ, ਤਾਂ ਕੀ ਬਿਰਥਾ ਹੋਵੇ ਸੇਵ, ਉਹਦੀ ਘਾਲਣਾ, ਉਹਦੀ ਸੇਵਾ, ਉਹਦਾ ਸਮਾਂ ਵਿਅਰਥ ਚਲਾ ਜਾਂਦਾ ਹੈ। ਜੋ ਪਾਥਰ ਕੋ ਕਹਤੇ ਦੇਵ, ਤਾਂ ਕੀ ਬਿਰਥਾ ਹੋਵੇ ਸੇਵ, ਜੋ ਪਾਥਰ ਕੀ ਪਾਈ ਪਾਏ। ਗੁਰਬਾਣੀ ਦਾ ਸਿਧਾਂਤ ਇੱਕੋ ਹੈ, ਭਾਵੇਂ ਭਗਤ ਨੇ, ਭਾਵੇਂ ਭੱਟ ਨੇ ਤੇ ਭਾਵੇਂ ਗੁਰੂ ਸਾਹਿਬਾਨ ਨੇ। ਧਿਆਨ ਨਾਲ ਸੁਣਿਓ। ਕਹਿਣ ਲੱਗੇ ਜੋ ਪਾਥਰ ਕੀ ਪਾਈ ਪਾਏ, ਜੋ ਪੱਥਰ ਦੇ ਪੈਰੀਂ ਪੈਂਦਾ ਹੈ, ਪੱਥਰ ਨੂੰ ਭਗਵਾਨ ਮੰਨਦਾ ਹੈ, ਉਹਦੇ ਪੈਰ ਪੂਜਦਾ ਹੈ, ਤਿਸ ਕੀ ਘਾਲ ਅਜਾਈ ਜਾਏ, ਉਹਦੀ ਜਿਹੜੀ ਘਾਲ ਹੈ, ਮਿਹਨਤ ਹੈ, ਉਹ ਬਿਰਥਾ ਚਲੀ ਜਾਂਦੀ। ਲਓ ਹੁਣ ਚੌਥੇ ਪਾਤਸ਼ਾਹ ਦਾ ਇੱਕ ਬਚਨ ਕਹਿ ਕੇ ਤੇ ਅੱਜ ਦੀ ਵੀਡੀਓ ਨੂੰ ਆਪਾਂ ਇੱਥੇ ਰੋਕ ਦਿੰਨੇ ਆ। ਅੱਠ ਸੌ ਪੈਂਤੀ ਅੰਗ ਦੇ ਉੱਤੇ ਬਿਲਾਵਲ ਮਹਿਲਾ ਚੌਥਾ ਗੁਰੂ ਰਾਮਦਾਸ ਸਾਹਿਬ ਜੀ ਦਾ ਬਚਨ ਹੈ। ਉਹ ਇਹ ਗੱਲ ਕਹਿੰਦੇ ਨੇ ਵੀ ਨਾਮਾ, ਭਗਤਾਂ ਦਾ ਨਾਂ ਲੈ ਰਹੇ ਨੇ, ਨਾਮਾ, ਜੈ ਦੇਵ, ਕਬੀਰ, ਤ੍ਰਿਲੋਚਨ, ਔ ਜਾਤ, ਰਵਿਦਾਸ, ਚਮਿਆਰ, ਚਮਈਆ। ਭਗਤਾਂ ਦੇ ਨਾਂ ਲੈ। ਕਿੰਨਿਆਂ ਦੇ? ਨਾਮਾ, ਜੈਦੇਵ, ਕਬੀਰ, ਤਰਲੋਚਨ, ਚਾਰ ਭਗਤ ਤੇ ਰਵਿਦਾਸ ਪੰਜਵੇਂ। ਕਹਿਣ ਲੱਗੇ ਚਮਿਆਰ ਚਮਈਆ, ਜੋ ਜੋ ਮਿਲੇ ਸਾਧੂ ਜਨ ਸੰਗਤ, ਧੰਨ ਧੰਨਾ ਜੱਟ ਸੈਣ ਮਿਲਿਆ ਹਰਦਈਆ। ਉਹ ਸਾਗਰ ਜਿਹੜਾ ਹੈ ਦਇਆ ਦਾ ਸਾਗਰ ਹੈ। ਕਹਿਣ ਲੱਗੇ ਧੰਨਾ ਜੱਟ ਤੇ ਸੈਣ ਨਾਈ ਵੀ ਇਸ ਤਰੀਕੇ ਦੇ ਨਾਲ ਰੱਬ ਨੂੰ ਮਿਲੇ। ਕਿਧਰੇ ਪੱਥਰ ਦਾ ਜ਼ਿਕਰ ਆਇਆ ਵੀ ਪੱਥਰ ਦੇ ਪੈਰੀਂ ਪੈ ਕੇ ਧੰਨਾ ਜੀ ਨੇ ਪਾਇਆ? ਪਰ ਅਸੀਂ ਮੰਨਣਾ ਨਹੀਂ ਨਾ। ਕਿਉਂ ਨਹੀਂ ਮਿਲਣਾ? ਕਿਉਂਕਿ ਅਸੀਂ ਕਹਾਣੀਆਂ ਉਹਨਾਂ ਦੇ ਮੂੰਹੋਂ ਸੁਣੀਆਂ ਨੇ ਜਿਨ੍ਹਾਂ ਨੂੰ ਤੁਸੀਂ ਬ੍ਰਹਮ ਗਿਆਨੀਆਂ ਦਾ ਨਾਂ ਦੇ ਬੈਠੇ ਹੋ। ਤੇ ਹੁਣ ਜੇ ਗੁਰਬਾਣੀ ਦੀ ਗੱਲ ਮੰਨ ਕੇ ਉਹਨਾਂ ਦੇ ਸਾਹਮਣੇ ਇਹ ਗੱਲ ਲੈ ਕੇ ਜਾਓਗੇ ਤੇ ਤੁਹਾਡੇ ਬ੍ਰਹਮ ਗਿਆਨੀਆਂ ਦੇ ਪੱਲੇ ਕੁਛ ਨਹੀਂ ਰਹਿੰਦਾ, ਉਹ ਝੂਠੇ ਪੈਂਦੇ ਨੇ। ਉਹ ਝੂਠੇ ਨਾ ਪੈਣ, ਉਹਨਾਂ ਨੂੰ ਬਚਾਉਣ ਵਾਸਤੇ ਤੁਸੀਂ ਗੁਰਬਾਣੀ ਨੂੰ ਪਾਸੇ ਕਰ ਦਿੰਦੇ ਹੋ ਤੇ ਉਹਨਾਂ ਦੀ ਗੱਲ ਨੂੰ ਅੱਗੇ ਕਰ ਦਿੰਦੇ ਹੋ। ਤੇ ਮੈਂ ਬੜੀ ਵਾਰ ਇੱਕ ਗੱਲ ਸੁਣੀ, ਬੜਾ ਉੱਚਾ ਇੱਕ ਪ੍ਰਸ਼ਨ ਕਰਨਗੇ ਕਿਸੇ ਬਾਬੇ ਦਾ ਨਾਂ ਲੈ ਕੇ, ਫਿਰ ਜੀ ਉਹ ਝੂਠ ਬੋਲਦਾ। ਉਹ ਭਲਿਆ, ਉਹ ਝੂਠ ਨਹੀਂ ਬੋਲਦਾ ਤੇ ਕੀ ਆ ਗੁਰੂ ਰਾਮਦਾਸ ਸਾਹਿਬ, ਗੁਰੂ ਅਰਜਨ ਸਾਹਿਬ ਤੇ ਭਗਤ ਧੰਨਾ ਜੀ ਇਹ ਝੂਠ ਬੋਲਦੇ ਨੇ? ਗੁਰੂਆਂ ਦੀ ਗੱਲ ਨੂੰ ਮੰਨ ਲਓ, ਭਗਤ ਧੰਨਾ ਜੀ ਨੇ ਕੋਈ ਪੱਥਰ ਵਿੱਚੋਂ ਰੱਬ ਨਹੀਂ ਪਾਇਆ। ਉਹਨਾਂ ਨੇ ਚੰਗਿਆਂ ਦੀ ਸੰਗਤ ਦੇ ਅੰਦਰ ਰਹਿ ਕੇ ਚੰਗੇ ਗੁਣ ਆਪਣੇ ਅੰਦਰ ਧਾਰਨ ਕੀਤੇ, ਜਿਹਦੇ ਨਾਲ ਉਸ ਪਰਮ ਸਤਾ ਮਾਲਕ ਮਹਾਸਾਗਰ ਦੇ ਅੰਦਰ ਲੀਨ ਹੋ ਗਏ।